ਇਹ ਜਿਹੜੀ ਇੱਕ ਵੈਨ ਆ, ਚਲਦੀ ਫਿਰਦੀ ਜਿਹੜੀ ਰਸੋਈ ਆ, ਗੁਰੂ ਬਾਬਾ ਨਾਨਕ ਜੀ ਦੀ ਚਲਦੀ ਫਿਰਦੀ ਰਸੋਈ, ਅਤੇ ਇਸ ਵਿੱਚ ਇਹ ਟਿਫਨ ਸੇਵਾ ਸ਼ੁਰੂ ਕੀਤੀ ਗਈ ਜਿਹੜੀ ਫ੍ਰੀ, ਜਿਹੜੀ ਕਿ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ ਲੋੜਵੰਦ ਪਰਿਵਾਰਾਂ ਨੂੰ ਜਿਹੜੀ ਹੈ ਅ, ਦੋ ਟਾਈਮ ਦਾ ਜਿਹੜਾ ਖਾਣਾ ਜਿਹੜਾ ਮੁਹੱਈਆ ਕਰਵਾਉਂਦੀ ਆ।
ਕਈ ਬਜ਼ੁਰਗਾਂ ਨੇ ਆਪ ਵੀ ਕਿਸੇ ਨਾਲ ਇੱਥੇ ਆਏ ਨਾ, ਆ ਕੇ ਅੱਖਾਂ ਦੇ ਵਿੱਚ ਅੱਥਰੂ ਹੋਣੇ, ਆਖਣਾ ਭਾਈ ਸਾਹਿਬ ਜੀ ਸਾਡੇ ਬੱਚੇ ਸਾਡੀ ਜ਼ਮੀਨ ਵੇਚ ਕੇ ਆਪ ਬਾਹਰ ਚਲੇ ਗਏ ਨੇ, ਨਾ ਕੋਈ ਸਾਨੂੰ ਫੋਨ ਕਰਦੇ ਨੇ, ਨਾ ਕੋਈ ਸਾਨੂੰ ਖਰਚਾ ਭੇਜਦੇ ਨੇ, ਅਤੇ ਸਾਡਾ ਖਾਣਾ ਪੀਣੇ ਦਾ ਗੁਜ਼ਾਰਾ ਵੀ ਨਹੀਂ ਹੋ ਰਿਹਾ, ਸਾਨੂੰ ਬਹੁਤ ਮੁਸ਼ਕਿਲ ਹੋ ਰਹੀ ਹੈ। ਫਿਰ ਭਾਈ ਸਾਹਿਬ ਜੀ ਨੇ ਜੋ ਅੰਦਰ ਇੱਕ ਚਾਅ ਸੀ ਭਾਈ ਸਾਹਿਬ ਦੇ ਵਲਵਲਾ ਸੀ, ਫਿਰ ਸਾਰਿਆਂ ਨਾਲ ਆਪਣੇ ਸਹਿਯੋਗੀਆਂ ਨਾਲ ਸਲਾਹ ਕੀਤੀ। ਭਾਈ ਸਾਹਿਬ ਜੀ ਨੇ ਨਾਮ ਰੱਖਿਆ ਟਰਸਟ ਦੇ ਅਧੀਨ ਬਾਬਾ ਦੀਪ ਸਿੰਘ ਫ੍ਰੀ ਟਿਫਨ ਸੇਵਾ। ਇਹਦੇ 'ਚ ਬਜ਼ੁਰਗਾਂ ਦੀ ਸੇਵਾ ਨੂੰ ਮੈਂ ਕਿ ਮਹਾਨਤਾ ਦਿੱਤੀ ਗਈ ਕਿ ਬਜ਼ੁਰਗਾਂ ਦੀ ਸੇਵਾ ਨੂੰ ਪਹਿਲ ਦਿੱਤੀ ਗਈ। ਇਹਦੇ ਤਕਰੀਬਨ ਬਾਰਾਂ ਤੇਰਾਂ ਪ੍ਰਸ਼ਾਦੇ ਪੈ ਜਾਂਦੇ ਨੇ। ਸਵੇਰੇ ਨੌ ਵਜੇ ਤੋਂ ਇਹ ਪੈਕਿੰਗ ਸ਼ੁਰੂ ਹੋ ਜਾਂਦੀ ਜੀ, ਗਰਮ ਗਰਮ ਪ੍ਰਸ਼ਾਦਾ, ਗਰਮ ਗਰਮ ਸਬਜ਼ੀ। ਗਿਆਰਾਂ ਕੁ ਵਜੇ ਲਗਭਗ ਇੱਥੋਂ ਫਿਰ ਸੇਵਾਦਾਰ ਭਾਈ ਸਾਹਿਬ ਵੱਲੋਂ ਜਾਂਦਾ ਜੀ, ਪਿੰਡ ਪਿੰਡ ਜਾਂਦਾ, ਪਹਿਲਾ ਟਿਫਨ ਦੇ ਆਉਂਦਾ ਜੀ ਉਹਨਾਂ ਨੂੰ, ਦੂਜਾ ਟਿਫਨ ਵਾਪਸ ਲੈ ਆਉਂਦਾ ਨਾਲ। ਇਹ ਭਾਈ ਸਾਹਿਬ ਜੀ ਵੱਲੋਂ ਇੱਕ ਨਾ ਇਨਕੁਆਇਰੀ ਟੀਮ ਤਿਆਰ ਕੀਤੀ ਗਈ ਜੀ। ਉਹ ਫਿਰ ਟੀਮ ਪਿੰਡ ਪਿੰਡ ਜਾਂਦੀ ਜੀ, ਪਿੰਡ ਦੇ ਸਰਪੰਚ ਨੂੰ ਪੁੱਛਦੀ ਆ, ਪਿੰਡ ਦੇ ਮੋਹਤਬਾਰ ਬੰਦੇ ਨੂੰ ਪੁੱਛਦੀ ਆ, ਫਿਰ ਆਪ ਜਾ ਕੇ ਵੇਖਦੀ ਹੈ ਵਾਕਈ ਲੋੜਵੰਦ ਪਰਿਵਾਰ ਆ। ਉਹ ਲੋੜਵੰਦ ਪਰਿਵਾਰ ਫਿਰ ਪਿੰਡ ਦੇ ਸਰਪੰਚ ਦੇ ਵੀ ਸਾਈਨ ਕਰਾ ਕੇ ਲਿਆਉਂਦੇ ਜੀ ਉੱਥੇ, ਉਹ ਸਾਰਾ ਵੇਖ ਕੇ ਵਾਕਈ ਲੋੜਵੰਦ ਆ, ਫਿਰ ਉਹਦੀ ਇਹ ਸੇਵਾ ਸ਼ੁਰੂ ਕੀਤੀ ਜਾਂਦੀ ਜੀ। ਇਹ ਸੇਵਾ ਲਗਾਤਾਰ ਤਿੰਨ ਸੌ ਪੈਂਹਠ ਦਿਨ ਨਿਰੰਤਰ ਜਾਰੀ ਹੈ, ਸਾਲ 'ਚ ਤਿੰਨ ਸੌ ਪੈਂਹਠ ਦਿਨ ਹੁੰਦੇ ਨੇ। ਇਹਦੇ 'ਚ ਗੁਰਪੁਰਬ ਵੀ ਹੁੰਦੇ ਨੇ, ਮੌਸਮ ਖਰਾਬ ਵੀ ਹੁੰਦਾ, ਮੀਂਹ ਹਨੇਰੀਆਂ ਵੀ ਆਉਂਦੀਆਂ ਨੇ, ਹੋਰ ਵੀ ਛੁੱਟੀਆਂ ਵੀ ਆਉਂਦੀਆਂ, ਐਤਵਾਰ ਦੀ ਛੁੱਟੀ ਵੀ ਹੁੰਦੀ ਆ, ਪਰ ਇਹ ਸੇਵਾ 'ਚ ਕੋਈ ਛੁੱਟੀ ਨਹੀਂ ਜੀ। ਜਿਹੜੇ ਪਰਿਵਾਰ ਪਹਿਲਾਂ ਅੱਖਾਂ 'ਚ ਅੱਥਰੂ ਸਨ, ਹੁਣ ਜਦੋਂ ਸੇਵਾਦਾਰ ਟਿਫਨ ਲੈ ਕੇ ਜਾਂਦਾ ਉਹਨਾਂ ਦੇ ਚਿਹਰੇ 'ਤੇ ਰੌਣਕ ਹੈ ਜੀ। ਭਾਈ ਸਾਹਿਬ ਨੇ ਸਾਨੂੰ ਇਹ ਸਮਝਾਇਆ ਹੈ, ਖਾਸ ਕਰਕੇ ਭਾਈ ਸਾਹਿਬ ਭਾਈ ਅਮਨਦੀਪ ਸਿੰਘ ਜੀ ਨੇ, ਕਿ ਜੇ ਬਜ਼ੁਰਗ ਖੁਸ਼ ਹੈ ਤਾਂ ਪਰਮਾਤਮਾ ਖੁਸ਼ ਹੈ। ਜਿੱਦਾਂ ਬਜ਼ੁਰਗ ਕਹਿੰਦੇ ਨੇ ਉੱਦਾਂ ਪ੍ਰੇਮ ਦੇ ਨਾਲ ਇਹਨਾਂ ਦੀ ਸੇਵਾ ਕੀਤੀ ਜਾਵੇ। ਕਹਿੰਦੇ ਜੈਸਾ ਅੰਨ ਤੈਸਾ ਮਨ। ਭੈਣਾਂ ਨੂੰ ਵੀ ਪਿਆਰ ਨਾਲ ਬੇਨਤੀ ਕਰਦੇ ਨੇ, ਵੀਰਾਂ ਨੂੰ ਵੀ, ਕਿ ਜਦੋਂ ਪ੍ਰਸ਼ਾਦਾ ਬਣਾਉਣਾ ਸਤਿਨਾਮ ਵਾਹਿਗੁਰੂ ਜਾਪ ਕਰਨਾ, ਸਬਜ਼ੀ ਤਿਆਰ ਕਰਨੀ ਆ ਹੱਸਦਿਆਂ ਹੱਸਦਿਆਂ ਸਤਿਨਾਮ ਵਾਹਿਗੁਰੂ ਜਾਪ ਕਰਨਾ ਵਾ, ਕਿ ਤਾਂ ਕਿ ਜਿਹੜਾ ਇਹ ਪ੍ਰਸ਼ਾਦੇ ਨੂੰ ਛਕੇ ਨਾ ਉਹਦੇ ਅੰਦਰ ਆਨੰਦ ਖੇੜਾ ਬਣ ਜਾਵੇ। ਜੇ ਚਾਹੁੰਦੇ ਹੋ ਕੱਲ੍ਹ ਨੂੰ ਸਾਡੇ ਬੱਚੇ ਸਾਡੇ ਕਹਿਣੇ 'ਤੇ ਹੁਣ ਸਾਡੀ ਸੇਵਾ ਕਰਨ, ਸਭ ਤੋਂ ਪਹਿਲਾਂ ਫਿਰ ਇਹ ਕੰਮ ਕਰੋ, ਆਪਣੇ ਬਜ਼ੁਰਗਾਂ ਦੀ ਸੇਵਾ ਕਰੋ। ਆਪਣੇ ਬਜ਼ੁਰਗਾਂ ਨੂੰ ਕਦੀ ਵੀ ਧੋਖਾ ਦੇ ਕੇ ਵਿਦੇਸ਼ਾਂ 'ਚ ਜਾ ਕੇ ਆਪ ਸੈੱਟ ਹੋ ਗਏ ਆ ਨਾ, ਇੱਥੇ ਪੁੱਛਿਓ ਨਾ, ਬਾਤ ਨਾ ਪੁੱਛਿਓ ਉਹਨਾਂ ਨੂੰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਧੰਨ ਧੰਨ ਬਾਬਾ ਦੀਪ ਸਿੰਘ ਫ੍ਰੀ ਟਿਫਨ ਸੇਵਾ ਦੀਆਂ, ਜਿੱਥੇ ਕਿ ਰਾਮਤੀਰਥ ਰੋਡ ਪਿੰਡ ਅੱਡਾ ਜਿਹੜਾ ਕਿ ਬੌਲੀ। ਤਸਵੀਰਾਂ ਤੁਹਾਨੂੰ ਜ਼ਰੂਰ ਸਾਂਝੀ ਕਰਾਂਗੇ। ਭਾਈ ਅਮਨਦੀਪ ਸਿੰਘ ਜਿਹੜੇ ਕਿ ਇੱਥੋਂ ਦੇ ਸੰਚਾਲਕ ਨੇ, ਮੇਨ ਪ੍ਰਬੰਧਕ ਨੇ, ਉਹਨਾਂ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਜਾ ਰਿਹਾ। ਜਿਹੜੇ ਲੋੜਵੰਦ ਪਰਿਵਾਰ ਨੇ, ਲੋੜਵੰਦ ਬਜ਼ੁਰਗ ਨੇ, ਉਹਨਾਂ ਲਈ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਜਿਹੜੀ ਆ ਟਿਫਨ ਸੇਵਾ ਜਿਹੜੀ ਕਿ ਬਿਲਕੁਲ ਫ੍ਰੀ ਜਿਹੜੀ ਆ ਉਹ ਸ਼ੁਰੂ ਕੀਤੀ ਗਈ ਹੈ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇਹ ਜਿਹੜੀ ਇੱਕ ਵੈਨ ਆ, ਚੱਲਦੀ ਫਿਰਦੀ ਜਿਹੜੀ ਰਸੋਈ ਆ, ਗੁਰੂ ਬਾਬਾ ਨਾਨਕ ਜੀ ਦੀ ਚੱਲਦੀ ਫਿਰਦੀ ਰਸੋਈ ਤੁਸੀਂ ਦੇਖ ਸਕਦੇ ਹੋ। ਇਸ ਵਿੱਚ ਜਿਹੜਾ ਲੰਗਰ ਜਿਹੜਾ ਤਿਆਰ ਕੀਤਾ ਜਾਂਦਾ, ਟਿਫਨ ਸੇਵਾ ਜਿਹੜੀ ਆ ਭਾਈ ਅਮਨਦੀਪ ਸਿੰਘ ਜੀ ਵੱਲੋਂ ਬੀਬੀ ਕੋਲਾ ਜੀ ਭਲਾਈ ਕੇਂਦਰ ਵੱਡੀ ਸੇਵਾ ਜਿਹੜੀ ਸ਼ੁਰੂ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਜਿਹੜੀ ਧੰਨ ਧੰਨ ਗੁਰੂ ਰਾਮਦਾਸ ਦੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਗੁਰੂ ਬਾਬਾ ਨਾਨਕ ਜੀ ਦੀ ਚੱਲਦੀ ਫਿਰਦੀ ਰਸੋਈ ਅਤੇ ਇਸ ਵਿੱਚ ਇਹ ਟਿਫਨ ਸੇਵਾ ਸ਼ੁਰੂ ਕੀਤੀ ਗਈ ਜਿਹੜੀ ਫ੍ਰੀ, ਜਿਹੜੀ ਕਿ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ ਲੋੜਵੰਦ ਪਰਿਵਾਰਾਂ ਨੂੰ ਜਿਹੜੀ ਹੈ ਦੋ ਟਾਈਮ ਦਾ ਜਿਹੜਾ ਖਾਣਾ ਜਿਹੜਾ ਮੁਹੱਈਆ ਕਰਵਾਉਂਦੀ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਬਹੁਤ ਸੋਹਣੀ ਜਿਹੜੀ ਇਹ ਚੱਲਦੀ ਫਿਰਦੀ ਰਸੋਈ ਆ ਅਤੇ ਇਹ ਜਿਹੜਾ ਉਪਰਾਲਾ ਕੀਤਾ ਗਿਆ ਭਾਈ ਅਮਨਦੀਪ ਸਿੰਘ ਨੂੰ ਕੀਤਾ ਗਿਆ ਵਾ। ਅਤੇ ਤੁਸੀਂ ਦੇਖਿਆ ਤਸਵੀਰਾਂ ਵਿੱਚ ਕਿਸ ਤਰ੍ਹਾਂ ਜਿਹੜੇ ਇੱਥੇ ਤਾਜ਼ੀ ਸਬਜ਼ੀਆਂ ਅਤੇ ਜਿਹੜੇ ਤਾਜ਼ੇ ਪ੍ਰਸ਼ਾਦੇ, ਦੋ ਵਕਤ ਜਿਹੜੇ ਰੋਟੀਆਂ ਨੇ, ਟਿਫਨ ਜਿਹੜੇ ਨੇ ਇੱਥੋਂ ਪੈਕ ਕਰਕੇ ਉਹਨਾਂ ਘਰਾਂ ਤੱਕ ਪਹੁੰਚਾਏ ਜਾਂਦੇ ਨੇ ਜਿਨ੍ਹਾਂ ਦੇ ਘਰਾਂ ਵਿੱਚ ਕੋਈ ਵੀ ਜਿਹੜਾ ਕਮਾਉਣ ਵਾਲਾ ਨਹੀਂ ਹੈਗਾ। ਬਹੁਤ ਵਧੀਆ ਉਪਰਾਲਾ ਭਾਈ ਅਮਨਦੀਪ ਸਿੰਘ ਵੱਲੋਂ ਕੀਤਾ ਗਿਆ ਵਾ। ਇੱਥੋਂ ਜਿਹੜੇ ਪ੍ਰਬੰਧਕ ਨੇ ਉਹ ਭਾਈ ਸਾਹਿਬ ਜਿਹੜੇ ਕਿ ਲੈ ਕੇ ਜਾਂਦੇ ਨੇ ਪ੍ਰਸ਼ਾਦੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਨੂੰ ਇਹ ਦੱਸੋ ਵੀ ਤੁਹਾਡਾ ਨਾਂ ਕੀ ਆ, ਕਿੰਨੇ ਚਿਰ ਤੋਂ ਤੁਸੀਂ ਸੇਵਾ ਨਿਭਾਉਂਦਾ ਕਰਦੇ ਆ ਰਹੇ ਹੋ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ। ਮੈਨੂੰ ਢਾਈ ਸਾਲ ਹੋ ਗਏ ਆ ਇਹ ਟਿਫਨਾਂ ਦੀ ਸੇਵਾ ਕਰਦਿਆਂ ਨੂੰ।
ਠੀਕ ਹੈ।
ਬਾਬਾ ਜੀ ਦੇ ਵੱਲੋਂ ਅਮਨਦੀਪ ਭਾਈ ਜੀ ਉਹਨਾਂ ਟਿਫਨ ਖੜਦਾ ਮੈਂ ਛੇ ਸੱਤਾਂ ਪਿੰਡਾਂ 'ਚ।
ਮੈਨੂੰ ਇਹ ਦੱਸੋ ਵੀ ਕਿਹੜੇ ਕਿਹੜੇ ਪਿੰਡ ਨੇ, ਕਿੱਥੇ ਕਿੱਥੇ ਟਿਫਨ ਸੇਵਾ ਲੈ ਕੇ ਜਾਂਦੇ ਹੋ ਅਤੇ ਟਾਈਮਿੰਗ ਕੀ ਹੈ, ਰੋਜ਼ ਦੇ ਕਿੰਨੇ ਪਿੰਡ ਤੁਸੀਂ ਜਿਹੜੇ ਨੇ ਟਿਫਨ ਲੈ ਕੇ ਜਾਂਦੇ ਹੋ, ਡੇਲੀ ਦੇ ਟਿਫਨ ਸੇਵਾ ਕਰਦੇ ਹੋ?
ਟਾਈਮ ਜੀ ਗਿਆਰਾਂ ਵਜੇ ਤੋਂ ਪਹਿਲਾਂ ਤੁਰ ਪਈਦਾ ਅਤੇ ਧੌਲ ਪਿੰਡ ਅਤੇ ਕੋਟਲਾ, ਬਡਾਲਾ, ਭਿੱਟੇ ਵੱਢ, ਕਲੇਰ, ਰਾਮ ਤੀਰਥ ਅਤੇ ਬੋਪਾਰਾ ਤਿੰਨ, ਇੱਕ ਬੋਪਾਰਾ ਕਲਾਂ, ਇੱਕ ਬੋਪਾਰਾ ਛੋਟਾ, ਇੱਕ ਵੱਡਾ।
ਹੂੰ ਹੂੰ
ਅੱਠਾਂ ਨੌਵਾਂ ਪਿੰਡਾਂ 'ਚ ਮੈਂ ਜਾਂਦਾ ਜੀ।
ਠੀਕ ਹੈ।
ਹਾਂਜੀ।
ਤੇ ਮੈਨੂੰ ਦੱਸੋ ਵੀ ਰੋਜ਼ ਦੇ ਕਿੰਨੇ ਕੁ ਟਿਫਨ ਲੱਗ ਜਾਂਦੇ ਨੇ ਅਤੇ ਜਿਸ ਤਰ੍ਹਾਂ ਪਰਿਵਾਰਕ ਤੁਸੀਂ ਜਾ ਕੇ ਸੇਵਾ ਕਰਦੇ ਹੋ, ਟਿਫਨ ਦੇ ਕੇ ਆਉਂਦੇ ਹੋ, ਕਿੰਨੇ ਕੁ ਲੋੜਵੰਦ ਪਰਿਵਾਰ ਹੁੰਦੇ ਜਿਨ੍ਹਾਂ ਦੀ ਜਿਹੜੀ ਇਹ ਟਿਫਨ ਸੇਵਾ ਜਿਹੜੀ ਜਾਂਦੀ ਰੋਟੀ ਦੀ?
ਇਹ ਜੀ ਬਜ਼ੁਰਗ ਆ, ਮਾਤਾ ਅਤੇ ਪਾਪਾ ਜੀ, ਉਹਨਾਂ ਨੂੰ ਦੇ ਕੇ ਆਈਦੇ ਆ, ਉਹਨਾਂ ਨੂੰ ਕਿਤੇ ਕੋਈ ਦਿੰਦਾ ਨਹੀਂ ਆ। ਹਾਂਜੀ।
ਤੇ ਮੈਨੂੰ ਦੱਸੋ ਵੀ ਟਿਫਨ ਕਿੰਨੇ ਨੇ ਰੋਜ਼ ਦੇ ਟਿਫਨ ਅਤੇ ਕੀ ਕੀ ਵਿੱਚ ਹੁੰਦਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਕੋਈ ਮੈਨੂ ਤਿਆਰ ਕੀਤਾ ਹੁੰਦਾ, ਰੋਜ਼ ਦੀ ਸਬਜ਼ੀ ਕਿੰਨੀ ਆ, ਪ੍ਰਸ਼ਾਦੇ ਕਿੰਨੇ ਤਿਆਰ ਕੀਤੇ ਜਾਂਦੇ ਜਿਹੜੇ ਪਹੁੰਚਾਏ ਜਾਂਦੇ ਨੇ ਉੱਥੇ?
ਦੋ ਸੌ ਟਿਫਨ ਹੈ ਜੀ ਅਤੇ ਅੱਸੀ ਨੱਬੇ ਕਿਲੋ ਆਟਾ ਲੱਗ ਜਾਂਦਾ ਅਤੇ ਪੰਜੀ ਤੀਹ ਕਿਲੋ ਸਬਜ਼ੀ ਬਣ ਜਾਂਦੀ, ਦਾਲ ਹੋਵੇ ਭਾਵੇਂ ਚਣੇ ਹੋਣ, ਕੋਈ ਵੀ ਸਬਜ਼ੀ ਹੋਵੇ।
ਹੂੰ
ਹਾਂਜੀ।
ਅਸੀਂ ਦੇਖਿਆ ਬਹੁਤ ਸਾਫ਼ ਸਫਾਈ ਲੈ ਕੇ ਬਹੁਤ ਧਿਆਨ ਰੱਖਿਆ ਗਿਆ ਵਾ ਅਤੇ ਜਿਹੜੇ ਵੀ ਪ੍ਰਸ਼ਾਦੇ ਬਣਦੇ ਨੇ ਇੱਕਦਮ ਲੋਹ 'ਤੇ ਗਰਮਾ ਗਰਮ ਪ੍ਰਸ਼ਾਦੇ ਤਿਆਰ ਕੀਤੇ ਜਾਂਦੇ ਨੇ ਤੇ ਜਿਹੜੀ ਸਬਜ਼ੀ ਵੀ ਜਿਹੜੀ ਬਿਲਕੁਲ ਅਸੀਂ ਦੇਖਿਆ ਉਹ ਤਾਜ਼ੀ ਹੀ ਜਿਹੜੀ ਤਿਆਰ ਕਰਕੇ ਦਿੱਤੀ ਜਾਂਦੀ ਹੈ।
ਇਹਨਾਂ ਦੇ ਵਿੱਚ ਭਾਜੀ ਅੱਠ ਨੌ ਘੰਟੇ ਗਰ- ਸਬਜ਼ੀ ਵੀ ਗਰਮ ਰਹਿੰਦੀ ਆ, ਫੁਲਕੇ ਵੀ ਗਰਮ ਰਹਿੰਦੇ ਆ, ਐਂ ਫਰੈਸ਼ ਰਹਿੰਦੇ ਸਭ ਕੁਛ।
ਫਰੈਸ਼ ਰਹਿੰਦੇ ਨੇ।
ਹਾਂਜੀ,
ਮੈਨੂੰ ਇਸ ਤੋਂ ਵੀ ਟਿਫਨਾਂ ਦੀ ਗੱਲ ਕਰੀਏ, ਕਿੰਨੇ ਕੁ ਉਡੀਕ ਰਹਿੰਦੀ ਹੈ ਪਰਿਵਾਰਾਂ ਨੂੰ ਵੀ ਦੁਪਹਿਰ ਦਾ, ਸਵੇਰ ਦਾ ਖਾਣਾ ਆਉਣਾ, ਟਿਫਨ ਆਉਣਾ ਵਾ, ਕਿੰਨਾ ਕੁ ਉਹਨਾਂ ਨੂੰ ਤਿਆਰ ਰਹਿੰਦਾ ਪਰਿਵਾਰਾਂ ਨੂੰ?
ਬਹੁਤ ਜ਼ਿਆਦਾ ਜੀ। ਹਾਂਜੀ, ਉਹ ਬਾਬਾ ਜੀ ਬਾਬਾ ਜੀ ਕਰਦੇ ਫਿਰਦੇ ਵੀ ਧੰਨਵਾਦ ਬਾਬਾ ਜੀ ਦਾ, ਅਮਨਦੀਪ ਦਾ, ਜਿੰਨਾ ਲੰਗਰ ਚਲਾਇਆ। ਬੱਚੇ ਪੁੱਛਦੇ ਨਹੀਂ ਕਿਸੇ ਦੇ ਵੀ।
ਇੱਥੋਂ ਦੇ ਜਿਹੜੇ ਪ੍ਰਬੰਧਕ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ। ਅ, ਭਾਈ ਗੁਰਚਰਨ ਸਿੰਘ ਜੀ, ਵਧਾਈ ਦੇ ਪਾਤਰ ਹੋ, ਬਹੁਤ ਸੋਹਣਾ ਉਪਰਾਲਾ ਭਾਈ ਸਾਹਿਬ ਵੱਲੋਂ ਸ਼ੁਰੂ ਕੀਤਾ ਗਿਆ ਵਾ, ਫ੍ਰੀ ਟਿਫਨ ਸੇਵਾ ਸ਼ੁਰੂ ਕੀਤੀ ਗਈ ਹੈ। ਅਸੀਂ ਦੇਖਿਆ ਇੱਕ ਤੇ ਹੁੰਦਾ ਵੀ ਲੰਗਰ ਛਕ ਕੇ ਜਿਹੜਾ ਬੰਦਾ ਚਲੇ ਜਾਂਦਾ, ਪਰ ਲੋਕਾਂ ਦੇ ਘਰਾਂ ਤੱਕ ਜਿਹੜਾ ਟਿਫਨ ਪਹੁੰਚਾਉਣਾ, ਦੋ ਵਕਤ ਦਾ ਖਾਣਾ ਪਹੁੰਚਾਉਣਾ, ਇਹ ਕਿਸ ਤਰ੍ਹਾਂ ਭਾਈ ਸਾਹਿਬ ਦੇ ਮਨ 'ਚ ਵਿਚਾਰ ਆਇਆ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਇਸ ਸਥਾਨ ਤੇ ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਵੱਲੋਂ ਵੱਖ-ਵੱਖ ਸੇਵਾਵਾਂ ਚੱਲਦੀਆਂ ਸਨ ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਅਮਨਦੀਪ ਸਿੰਘ ਵੱਲੋਂ, ਅਤੇ ਜਿਵੇਂ ਹਰ ਮਹੀਨੇ ਇੱਥੇ ਸਮਾਗਮ ਹੁੰਦਾ, ਹੋਰ ਵੀ ਸਮਾਗਮ ਇੱਥੇ ਹੁੰਦੇ ਨੇ, ਅਤੇ ਉਸ ਸਮਾਗਮ ਦੇ ਦੌਰਾਨ ਕਈ ਬਜ਼ੁਰਗ, ਕਈ ਪਰਿਵਾਰ ਭਾਈ ਸਾਹਿਬ ਨੂੰ ਆ ਕੇ ਬੇਨਤੀ ਕਰਦੇ ਸਨ ਕਿ ਇੱਦਾਂ ਸਾਡੇ ਪਿੰਡ ਦੇ ਵਿੱਚ ਇੱਦਾਂ ਇੱਕ ਬਜ਼ੁਰਗ ਰਹਿੰਦਾ, ਉਹਨੇ ਆਪਣੀ ਜ਼ਮੀਨ ਵੇਚਤੀ, ਆਪਣੇ ਬੱਚਿਆਂ ਨੂੰ ਬਾਹਰ ਭੇਜਿਆ, ਪਰ ਬੱਚਿਆਂ ਨੇ ਕੋਈ ਬਾਤ ਨਹੀਂ ਪੁੱਛੀ ਉਹਨਾਂ ਦੀ।
ਬਿਲਕੁਲ।
ਅਤੇ ਕਈਆਂ ਬਜ਼ੁਰਗਾਂ ਨੇ ਆਪ ਵੀ ਕਿਸੇ ਨਾਲ ਇੱਥੇ ਆਏ ਨਾ, ਆ ਕੇ ਅੱਖਾਂ ਦੇ ਵਿੱਚ ਅੱਥਰੂ ਹੋਣੇ, ਆਖਣਾ ਭਾਈ ਸਾਹਿਬ ਜੀ ਸਾਡੇ ਬੱਚੇ ਸਾਡੀ ਜ਼ਮੀਨ ਵੇਚ ਕੇ ਆਪ ਬਾਹਰ ਚਲੇ ਗਏ ਨੇ, ਨਾ ਕੋਈ ਸਾਨੂੰ ਫੋਨ ਕਰਦੇ ਨੇ, ਨਾ ਕੋਈ ਸਾਨੂੰ ਖਰਚਾ ਭੇਜਦੇ ਨੇ, ਅਤੇ ਸਾਡਾ ਖਾਣਾ ਪੀਣੇ ਦਾ ਗੁਜ਼ਾਰਾ ਵੀ ਨਹੀਂ ਹੋ ਰਿਹਾ, ਸਾਨੂੰ ਬਹੁਤ ਮੁਸ਼ਕਿਲ ਹੋ ਰਹੀ ਹੈ।
ਅੱਛਾ ਜੀ।
ਫਿਰ ਭਾਈ ਸਾਹਿਬ ਜੀ ਨੇ ਜੋ ਅੰਦਰ ਇੱਕ ਚਾਅ ਸੀ ਭਾਈ ਸਾਹਿਬ ਦੇ, ਵਲਵਲਾ ਸੀ, ਫਿਰ ਸਾਰਿਆਂ ਨਾਲ ਆਪਣੇ ਸਹਿਯੋਗੀਆਂ ਨਾਲ ਸਲਾਹ ਕੀਤੀ ਭਾਈ ਸਾਹਿਬ ਜੀ ਨੇ, ਅਤੇ ਇੱਕ ਇੱਕ ਫਿਰ ਨਾਮ ਰੱਖਿਆ ਟਰਸਟ ਦੇ ਅਧੀਨ ਬਾਬਾ ਦੀਪ ਸਿੰਘ ਫ੍ਰੀ ਟਿਫਨ ਸੇਵਾ। ਇਹਦੇ 'ਚ ਬਜ਼ੁਰਗਾਂ ਦੀ ਸੇਵਾ ਨੂੰ ਮੈਂ ਕਿ ਮਹਾਨਤਾ ਦਿੱਤੀ ਗਈ ਕਿ ਬਜ਼ੁਰਗਾਂ ਦੀ ਸੇਵਾ ਨੂੰ ਪਹਿਲ ਦਿੱਤੀ ਗਈ। ਫਿਰ ਇਹੋ ਜਿਹੇ ਇੱਕ ਟਿਫਨ ਤਿਆਰ ਭਾਈ ਸਾਹਿਬ ਨੇ ਮੰਗਵਾਏ ਇਕੱਠੇ। ਇੱਕ ਵੱਡਾ ਟਿਫਨ ਹੈਗਾ ਜਿਹਦੇ 'ਚ ਦੋ ਬੰਦਿਆਂ ਨੇ, ਇੱਕ ਮਾਤਾ ਜੀ ਅਤੇ ਇੱਕ ਬਜ਼ੁਰਗ ਜੀ, ਕਈ ਦੋ ਸਰੀਰ ਨੇ ਘਰ ਦੇ ਬਜ਼ੁਰਗ, ਉਹਨਾਂ ਵਾਸਤੇ ਵੱਡਾ ਟਿਫਨ। ਇਹਦੇ ਤਕਰੀਬਨ ਬਾਰਾਂ ਤੇਰਾਂ ਪ੍ਰਸ਼ਾਦੇ ਪੈ ਜਾਂਦੇ ਨੇ। ਸਬਜ਼ੀ ਸਵੇਰੇ ਨੌ ਵਜੇ ਤੋਂ ਇਹ ਪੈਕਿੰਗ ਸ਼ੁਰੂ ਹੋ ਜਾਂਦੀ ਜੀ, ਗਰਮ ਗਰਮ ਪ੍ਰਸ਼ਾਦਾ, ਗਰਮ ਗਰਮ ਸਬਜ਼ੀ। ਗਿਆਰਾਂ ਕੁ ਵਜੇ ਲਗਭਗ ਇੱਥੋਂ ਫਿਰ ਸੇਵਾਦਾਰ ਭਾਈ ਸਾਹਿਬ ਵੱਲੋਂ ਜਾਂਦਾ ਜੀ, ਪਿੰਡ ਪਿੰਡ ਜਾਂਦਾ, ਪਹਿਲਾ ਟਿਫਨ ਦੇ ਆਉਂਦਾ ਜੀ ਉਹਨਾਂ ਨੂੰ, ਦੂਜਾ ਟਿਫਨ ਵਾਪਸ ਲੈ ਆਉਂਦਾ ਨਾਲ ਲੈ ਕੇ। ਇਹਦੇ ਤਕਰੀਬਨ ਅੱਠ ਤੋਂ ਦਸ ਘੰਟੇ ਖਾਣਾ ਗਰਮ ਰਹਿੰਦਾ ਜੀ। ਹੁਣ ਬਜ਼ੁਰਗਾਂ ਨੇ ਜਦੋਂ ਪ੍ਰਸ਼ਾਦਾ ਛਕਣਾ ਤੇ ਉਹਨਾਂ ਨੇ ਅਸੀਸਾਂ ਦੇਣੀਆਂ। ਜਿਹੜੇ ਮੰਨ ਲਓ ਇੱਕ ਸਰੀਰ ਜਾਂ ਮਾਤਾ ਜਾਂ ਬਜ਼ੁਰਗ ਇੱਕ ਸਰੀਰ ਆ, ਉਹਨਾਂ ਵਾਸਤੇ ਥੋੜ੍ਹਾ ਛੋਟਾ ਟਿਫਨ ਜੀ, ਉਹ 'ਚ ਛੇ ਸੱਤ ਪ੍ਰਸ਼ਾਦੇ ਜਾਂਦੇ ਨੇ ਅਤੇ ਨਾਲ ਸਬਜ਼ੀ ਤਾਜ਼ੀ ਜਾਂਦੀ ਹੈ, ਅਤੇ ਉਹ ਦੇਣਾ। ਤਕਰੀਬਨ ਨੌ ਤੋਂ ਦਸ ਪਿੰਡ ਨੇ ਅਜੇ, ਉਹ ਪਿੰਡਾਂ ਦੇ ਵਿੱਚ ਰੋਜ਼ਾਨਾ ਹੀ ਇਹ ਗੱਡੀ ਬਿਲਕੁਲ ਤਿਆਰ ਭਾਈ ਸਾਹਿਬ ਵੱਲੋਂ ਕੀਤੀ ਗਈ ਹੈ। ਇਹ ਗੱਡੀ 'ਚ ਇਸੇ ਤਰ੍ਹਾਂ ਟਿਫਨ ਤਿਆਰ ਹੋ ਕੇ ਪੈਕ ਹੋ ਕੇ ਜਾਂਦੇ ਨੇ, ਅਤੇ ਉਹ ਸੇਵਾਦਾਰ ਘਰ ਘਰ ਜਾ ਕੇ ਫਿਰ ਟਿਫਨ ਦਿੰਦਾ ਹੈ।
ਅੱਠ ਨੌ ਪਿੰਡ ਨੇ, ਬੋਪਾਨਾ ਹੋ ਗਿਆ ਜੀ, ਧੌਲ ਕਲਾਂ ਹੋ ਗਿਆ ਜੀ, ਧੌਲ ਪਿੰਡ ਹੋ ਗਿਆ, ਇੱਧਰ ਵਡਾਲਾ ਹੋ ਗਿਆ ਜੀ, ਕਲੇਰ ਪਿੰਡ ਹੋ ਗਿਆ ਜੀ, ਹੋਰ ਇੱਧਰ ਕੋਟਲਾ ਪਿੰਡ ਹੋ ਗਿਆ, ਕੋਟਲੀ ਹੋ ਗਿਆ, ਹੋਰ ਇਲਾਕੇ ਦੇ ਕਾਫੀ ਨਗਰ ਨੇ ਕਾਫੀ।
ਮੈਨੂੰ ਇਸ ਤੋਂ ਭਾਈ ਭਾਈ ਗੁਰਚਰਨ ਸਿੰਘ ਜੀ, ਖਾਸ ਕਰਕੇ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਇਹ ਕਿਸ ਤਰ੍ਹਾਂ ਪਰਿਵਾਰਾਂ ਦੀ ਚੋਣ ਹੁੰਦੀ ਆ, ਕਿਸ ਤਰ੍ਹਾਂ ਪਰਿਵਾਰ ਦੇਖਿਆ ਜਾਂਦਾ ਪਿੰਡ 'ਚ ਇਹ ਪਰਿਵਾਰ ਲੋੜਵੰਦ ਹੈਗਾ, ਇਹਦੇ ਘਰੇ ਕੋਈ ਪਕਾਉਣ ਵਾਲਾ ਹੈ ਨਹੀਂ ਆ, ਕੋਈ ਕਿਸੇ ਤਰ੍ਹਾਂ ਕਮਾਉਣ ਵਾਲਾ ਹੈ ਨਹੀਂ ਆ, ਕਿਸ ਤਰ੍ਹਾਂ ਇਸ ਚੀਜ਼ ਦੀ ਪੜਤਾਲ ਕਰਦੇ ਤੁਹਾਡੀ ਸੰਸਥਾ ਵੱਲੋਂ, ਕਿਸ ਤਰ੍ਹਾਂ ਭਲਾ ਕੀਤਾ ਜਾਂਦਾ ਹੈ?
ਇਹ ਤੁਹਾਡੇ ਵੱਲੋਂ ਬੜਾ ਸੋਹਣਾ ਸਵਾਲ ਕੀਤਾ ਗਿਆ ਜੀ। ਇਹ ਭਾਈ ਸਾਹਿਬ ਜੀ ਵੱਲੋਂ ਇੱਕ ਨਾ ਇਨਕੁਆਇਰੀ ਟੀਮ ਤਿਆਰ ਕੀਤੀ ਗਈ ਜੀ। ਉਹ ਫਿਰ ਟੀਮ ਪਿੰਡ ਪਿੰਡ ਜਾਂਦੀ ਜੀ, ਪਿੰਡ ਦੇ ਸਰਪੰਚ ਨੂੰ ਪੁੱਛਦੀ ਆ, ਪਿੰਡ ਦੇ ਮੋਹਤਬਾਰ ਬੰਦੇ ਨੂੰ ਪੁੱਛਦੀ ਆ, ਫਿਰ ਆਪ ਜਾ ਕੇ ਵੇਖਦੀ ਹੈ ਵਾਕਈ ਲੋੜਵੰਦ ਪਰਿਵਾਰ ਆ। ਉਹ ਲੋੜਵੰਦ ਪਰਿਵਾਰ ਫਿਰ ਪਿੰਡ ਦੇ ਸਰਪੰਚ ਤੇ ਵੀ ਸਾਈਨ ਕਰਾ ਕੇ ਲਿਆਉਂਦੇ ਜੀ ਇੱਥੇ। ਫਿਰ ਉਹ ਲੋੜ ਲੋੜਵੰਦ ਪਰਿਵਾਰ ਦਾ ਫਿਰ ਉਹ ਸਾਰਾ ਵੇਖ ਕੇ ਵਾਕਈ ਲੋੜਵੰਦ ਆ, ਫਿਰ ਉਹਦੀ ਇਹ ਸੇਵਾ ਸ਼ੁਰੂ ਕੀਤੀ ਜਾਂਦੀ ਜੀ। ਫਿਰ ਇਹ ਸੇਵਾ ਵੱਡੀ ਗੱਲ ਇਹ ਜੀ, ਸਭ ਤੋਂ ਜੋ ਸਤਿਗੁਰੂ ਦੀ ਕਿਰਪਾ ਹੈ, ਗੁਰੂ ਰਾਮਦਾਸ ਪਿਤਾ ਜੀ ਦੀ, ਬਾਬਾ ਦੀਪ ਸਿੰਘ ਜੀ ਦੀ, ਜਿਨ੍ਹਾਂ ਦੇ ਨਾਮ ਤੇ ਫ੍ਰੀ ਟਿਫਨ ਸੇਵਾ ਚੱਲਦੀ ਪਈ ਹੈ, ਭਾਈ ਸਾਹਿਬ ਦਾ ਉਦਮ, ਇਹ ਸੇਵਾ ਲਗਾਤਾਰ ਤਿੰਨ ਸੌ ਪੈਂਹਠ ਦਿਨ ਨਿਰੰਤਰ ਜਾਰੀ ਹੈ। ਸਾਲ ਤਿੰਨ ਸੌ ਪੈਂਹਠ ਦਿਨ ਹੁੰਦੇ ਨੇ। ਇਹਦੇ 'ਚ ਗੁਰਪੁਰਬ ਵੀ ਹੁੰਦੇ ਨੇ, ਮੌਸਮ ਖਰਾਬ ਵੀ ਹੁੰਦਾ, ਮੀਂਹ ਹਨੇਰੀਆਂ ਵੀ ਆਉਂਦੀਆਂ ਨੇ, ਹੋਰ ਵੀ ਛੁੱਟੀਆਂ ਵੀ ਆਉਂਦੀਆਂ, ਐਤਵਾਰ ਦੀ ਛੁੱਟੀ ਹੁੰਦੀ ਆ, ਪਰ ਇਹ ਸੇਵਾ 'ਚ ਕੋਈ ਛੁੱਟੀ ਨਹੀਂ ਜੀ।
ਤੇ ਮੈਨੂੰ ਇਸ ਵੀ ਖਾਸ ਕਰਕੇ ਕਿੰਨਾ ਕੁ ਉਸ ਉਸ ਪਰਿਵਾਰਾਂ ਨੂੰ ਜਿੰਨਾ ਟਿਫਨ ਜਾਂਦੇ ਨੇ, ਕਿੰਨਾ ਕੁ ਤਿਆਰ ਰਹਿੰਦਾ ਵੀ ਭਾਈ ਸਾਡਾ ਸਵੇਰ ਦਾ ਖਾਣਾ ਆਉਣਾ ਵਾ ਸਾਡੇ ਵਾਸਤੇ, ਉਹ ਕਿੰਨਾ ਕੁ ਤਿਆਰ ਕਰਦੇ ਨੇ, ਖਾਸ ਕਰਕੇ ਵੇਟ ਕਰਦੇ ਨੇ ਭਾਈ ਸਾਡੇ ਵਾਸਤੇ ਬਾਬਾ ਜੀ ਨੇ ਭਾਈ ਅਮਨਦੀਪ ਸਿੰਘ ਹੋਣਾ ਖਾਣਾ ਭੇਜਣਾ, ਕਿੰਨਾ ਕੁ ਚੀਜ਼ ਦਾ ਸਬਰੀ ਨਾਲ ਤਿਆਰ ਕਰਦੇ?
ਉਹ ਬੜੀ ਮਤਲਬ ਕਿ ਖੁਸ਼ੀ ਨਾਲ ਵੇਟ ਕਰਦੇ ਨੇ, ਉਹ ਟਿਫਨ ਵੱਲ ਵੇਖ ਕੇ ਖੁਸ਼ ਹੋ ਜਾਂਦੇ ਨੇ। ਜਿਹੜੇ ਪਰਿਵਾਰ ਪਹਿਲਾਂ ਅੱਖਾਂ 'ਚ ਅੱਥਰੂ ਸਨ, ਹੁਣ ਜਦੋਂ ਸੇਵਾਦਾਰ ਟਿਫਨ ਲੈ ਕੇ ਜਾਂਦਾ ਉਹਨਾਂ ਦੇ ਚਿਹਰੇ 'ਤੇ ਰੌਣਕ ਹੈ ਜੀ। ਅਤੇ ਜਿਵੇਂ ਵਿੱਚ ਵਿੱਚ ਜਦੋਂ ਬਜ਼ੁਰਗਾਂ ਵੱਲ ਵੇਖ ਕੇ ਖਿਚੜੀ ਵੀ ਬਣਾਈ ਜਾਂਦੀ ਜੀ, ਬਜ਼ੁਰਗ ਕਈ ਵਾਰ ਬਜ਼ੁਰਗ ਕਹਿੰਦੇ ਸਾਡੇ ਵਾਸਤੇ ਸਾਡਾ ਇਹ ਖਾਣ ਨੂੰ ਦਿਲ ਕਰਦਾ ਵਾ, ਤਾਂ ਭਾਈ ਸਾਹਿਬ ਵੱਲੋਂ ਇਹ ਹਦਾਇਤ ਹੈਗੀ ਆ ਉਚੇਚੇ ਤੌਰ 'ਤੇ ਕਿ
ਮਤਲਬ ਕਹਿ ਸਕਦੇ ਵੀ ਬਜ਼ੁਰਗਾਂ ਦਾ ਜੋ ਫਰਮਾਇਸ਼ ਹੁੰਦੀ ਆ ਉਹ ਬਣਾ ਕੇ ਦਿੱਤਾ ਜਾਂਦਾ ਵਾ। ਇਹ ਨਹੀਂ ਕਿਹਾ ਜਾਂਦਾ ਵੀ ਭਾਈ ਇਹ ਨਹੀਂ ਬਣਨਾ, ਤੁਹਾਡੀ ਫਰਮਾਇਸ਼ ਦਾ ਨਹੀਂ ਬਣਨਾ, ਪਰ ਨਹੀਂ, ਬਜ਼ੁਰਗਾਂ ਦੀ ਫਰਮਾਇਸ਼ ਦਾ ਹੀ ਬਣਦਾ ਜੋ ਕਿਹਾ ਜਾਂਦਾ ਹੈ।
ਹਾਂ, ਭਾਈ ਸਾਹਿਬ ਲਗਾਤਾਰ ਸਾਨੂੰ ਕਹਿੰਦੇ ਨੇ, ਕਹਿੰਦੇ ਕਿ ਬਜ਼ੁਰਗ ਸਾਡੇ ਮਾਂ ਪਿਓ ਨੇ, ਇਹ ਮਾਂ ਪਿਓ ਸਾਡੇ ਨੇ, ਜੇ ਇਹਨਾਂ ਦੀ ਖੁਸ਼ੀ ਆ ਤਾਂ ਪਰਮੇਸ਼ਰ ਦੀ ਖੁਸ਼ੀ ਹੈ। ਭਾਈ ਸਾਹਿਬ ਨੇ ਸਾਨੂੰ ਇਹ ਸਮਝਾਇਆ ਆ, ਖਾਸ ਕਰਕੇ ਭਾਈ ਸਾਹਿਬ ਭਾਈ ਅਮਨਦੀਪ ਸਿੰਘ ਜੀ ਨੇ, ਕਿ ਜੇ ਬਜ਼ੁਰਗ ਖੁਸ਼ ਹੈ ਤਾਂ ਪਰਮਾਤਮਾ ਖੁਸ਼ ਹੈ। ਜਿੱਦਾਂ ਬਜ਼ੁਰਗ ਕਹਿੰਦੇ ਨੇ ਉੱਦਾਂ ਪ੍ਰੇਮ ਦੇ ਨਾਲ ਇਹਨਾਂ ਦੀ ਸੇਵਾ ਕੀਤੀ ਜਾਵੇ।
ਤੇ ਮੈਨੂੰ ਇਸ ਵੀ ਖਾਸ ਕਰਕੇ ਤਿੰਨ ਸੌ ਪੈਂਹਠ ਦੇ ਤੁਸੀਂ ਦੱਸ ਰਹੇ ਹੋ ਵੀ ਤਿੰਨ ਸੌ ਪੈਂਹਠ ਦੇ ਨਿਰੰਤਰ ਸੇਵਾ ਚੱਲਦੀ ਆ, ਜਿਹੜੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਫ੍ਰੀ ਟਿਫਨ ਸੇਵਾ ਵਾ। ਤੇ ਮੈਨੂੰ ਇਸ ਤੋਂ ਵੀ ਟਿਫਨ ਸੇਵਾ ਦੀ ਗੱਲ ਕਰੀਏ, ਮੈਨੂ ਕੀ ਤਿਆਰ ਹੁੰਦਾ ਰੋਜ਼ ਦਾ? ਕੋਈ ਵੱਖ-ਵੱਖ ਸਬਜ਼ੀਆਂ ਦਾ ਰੱਖਿਆ ਗਿਆ ਵਾ, ਕੋਈ ਦਰਸ਼ਕਾਂ ਨੂੰ ਸਾਂਝਾ ਕਰ ਰਹੇ ਹੋ? ਹਫ਼ਤੇ ਸੱਤ ਦਿਨ ਨੇ, ਸੱਤਾਂ ਦਿਨਾਂ ਕੀ ਕੀ ਮੈਨੂ ਤਿਆਰ ਹੁੰਦਾ ਕਿ ਜਾਂ ਇੱਕ ਦੋ ਦਿਨ ਜਿਹੜੀਆਂ ਸਬਜ਼ੀਆਂ ਸੇਮ ਹੋ ਜਾਂਦੀਆਂ ਨੇ?
ਇਹ ਸੱਤ ਦਿਨ ਲਗਾਤਾਰ ਮੈਨੂੰ ਜੀ, ਮੰਨ ਲਓ ਸੋਮਵਾਰ ਦਾਲ ਪ੍ਰਸ਼ਾਦੇ ਤਿਆਰ ਹੋਣੇ, ਮੰਗਲਵਾਰ ਕੜੀ ਚੌਲ ਤਿਆਰ ਹੋਣੇ, ਬੁੱਧਵਾਰ ਨੂੰ ਫਿਰ ਖਿਚੜੀ ਬਣ ਜਾਣੀ, ਫਿਰ ਵੀਰਵਾਰ ਨੂੰ ਫਿਰ ਸਬਜ਼ੀ ਤੇ ਪ੍ਰਸ਼ਾਦੇ ਤਿਆਰ ਹੋਣੇ, ਸ਼ੁੱਕਰਵਾਰ ਨੂੰ ਫਿਰ ਰਾਜਮਾਂਹ ਚੌਲ ਬਣ ਜਾਣੇ, ਸ਼ਨੀਵਾਰ ਨੂੰ ਕੋਈ ਨਵੀਂ ਨਵੀਂ ਸਬਜ਼ੀ ਜਿਹੜੀ ਆਈ ਹੋਣੀ ਹੈ ਮੌਸਮ ਮੁਤਾਬਕ ਉਹ ਸਬਜ਼ੀ ਤੇ ਪ੍ਰਸ਼ਾਦੇ ਤਿਆਰ ਹੋਣੇ, ਐਤਵਾਰ ਨੂੰ ਨਾਲ ਕੋਈ ਮਿੱਠਾ, ਨਾਲ ਹੋਰ ਕੋਈ ਪ੍ਰਸ਼ਾਦੇ, ਛੋਲਿਆਂ ਦੀ ਸਬਜ਼ੀ ਨਾਲ ਪ੍ਰਸ਼ਾਦੇ। ਮਗਰ ਰੋਜ਼ਾਨਾ ਹੀ ਮਗਰ ਮੈਨੂ ਚੇ ਚੇਂਜ ਹੁੰਦਾ ਵਾ ਰੋਜ਼ਾਨਾ ਹੀ, ਕਿ ਹਰ ਚੀਜ਼ ਉਹ ਸਬਜ਼ੀ ਰਿਪੀਟ ਦੁਬਾਰਾ ਰਿਪੀਟ ਨਹੀਂ ਹੁੰਦੀ ਸਬਜ਼ੀ। ਸੱਤ ਦਿਨ ਨੇ, ਸੱਤ ਹੀ ਆਈਟਮਾਂ ਜੀ।
ਸੱਤ ਹੀ ਆਈਟਮਾਂ।
ਹਾਂਜੀ।
ਤੇ ਮੈਨੂੰ ਇਸ ਤੋਂ ਵੀ ਅਸੀਂ ਦੇਖਿਆ ਜਿਵੇਂ ਹੋਰ ਜੇ ਗੱਲ ਕਰੀਏ ਬਾਕੀ ਪ੍ਰੋਗਰਾਮਾਂ 'ਚ, ਬਾਕੀਆਂ 'ਚ ਸੇਵਾਦਾਰ ਜਿਹੜੇ ਛੁੱਟੀ ਕਰ ਜਾਂਦੇ ਖਾ ਕੇ, ਤੁਸੀਂ ਦੱਸਿਆ ਵੀ ਇਹ 'ਚ ਜਿਹੜੇ ਤਿੰਨ ਸੌ ਪੈਂਹਠ ਦਿਨ ਸੇਵਾ ਕੀਤੀ ਜਾਂਦੀ ਆ, ਤੇ ਸਭ ਤੋਂ ਵੱਡਾ ਉਪਰਾਲਾ ਜਿਹੜਾ ਵਾ ਵੀ ਸੇਵਾਦਾਰ ਜਿਹੜੇ ਨੇ ਉਹ ਕਿੰਨੇ, ਖਾਸ ਕਰਕੇ ਜਿਹੜੀ ਰਸੋਈ ਆ ਬਾਬਾ ਦੀਪ ਸਿੰਘ ਦੀ ਫ੍ਰੀ ਟਿਫਨ ਸੇਵਾ ਕੀਤੀ ਜਾਂਦੀ ਆ, ਇਹ 'ਚ ਕਿੰਨੇ ਸੇਵਾ ਜਿਹੜੇ ਕੰਮ ਕਰਦੇ ਨੇ? ਜੇਕਰ ਬੀਬੀਆਂ ਦੀ ਗੱਲ ਕਰੀਏ, ਰੋਜ਼ ਦਾ ਕਿੰਨਾ ਕੁ ਆਟਾ ਲੱਗ ਜਾਂਦਾ ਜਿਹੜਾ ਕਿ ਪ੍ਰਸ਼ਾਦੇ ਤਿਆਰ ਹੁੰਦੇ ਨੇ, ਜਿਹੜੇ ਸੌ ਤੋਂ ਦੋ ਸੌ ਜਿਹੜੇ ਟਿਫਨ ਜਾਂਦੇ ਨੇ ਵੱਖ ਪਿੰਡਾਂ 'ਚ, ਕਿੰਨਾ ਕੁ ਤਿਆਰ ਲੱਗ ਜਾਂਦਾ?
ਵੇਖੋ, ਸਾਡਾ ਸੱਤਰ ਤੋਂ ਅੱਸੀ ਕਿਲੋ ਰੋਜ਼ਾਨਾ ਆਟਾ ਲੱਗਦਾ ਜੀ ਇੱਥੇ ਪ੍ਰਸ਼ਾਦੇ ਪੱਕਦੇ ਆ, ਸੱਤਰ ਅੱਸੀ ਕਿਲੋ ਆਟਾ। ਤੇ ਸੇਵਾਦਾਰ ਤਕਰੀਬਨ ਚੌਦਾਂ ਪੰਦਰਾਂ ਸੇਵਾਦਾਰ ਰਸੋਈ ਦੇ ਨੇ ਜੀ, ਛੇ ਸੱਤ ਬੀਬੀਆਂ ਨੇ ਹਰ ਵੇਲੇ ਪ੍ਰਸ਼ਾਦਾ ਪਕਾਈ ਜਾਂਦੀਆਂ ਨੇ, ਤਿੰਨ ਚਾਰ ਸੇਵਾਦਾਰ ਜੋ ਸਬਜ਼ੀਆਂ ਬਣਾਉਂਦੇ ਨੇ, ਤਿੰਨ ਚਾਰ ਸੇਵਾਦਾਰ ਵੇਖੋ ਤੁਸੀਂ ਹੁਣ ਸਬਜ਼ੀਆਂ ਕੱਟਦੇ ਪਏ ਨੇ, ਉਹ ਸਬਜ਼ੀਆਂ ਕੱਟੀ ਜਾਣੀਆਂ ਉਹਨਾਂ ਨੇ। ਤੇ ਮੰਨ ਲਓ ਜਿਹੜੇ ਸੇਵਾਦਾਰ ਨੇ ਐਤਵਾਰ ਛੁੱਟੀ ਕਰਨੀ, ਉਹਦੀ ਜਗ੍ਹਾ ਦੂਜਾ ਸੇਵਾਦਾਰ ਜਾਏਗਾ ਪ੍ਰਸ਼ਾਦਾ ਲੈ ਕੇ। ਤਕਰੀਬਨ ਸਾਰੇ ਸੇਵਾਦਾਰਾਂ ਨੂੰ ਘਰ ਵਿਖਾਏ ਹੋਏ ਬਜ਼ੁਰਗਾਂ ਦੇ, ਕੋਈ ਢਿੱਲਾ ਮੱਠਾ ਕਿਸੇ ਲਈ ਹੋ ਜਾਂਦਾ, ਫਿਰ ਦੂਜਾ ਸੇਵਾਦਾਰ ਭੇਜਿਆ ਜਾਂਦਾ ਜੀ।
ਅਸੀਂ ਦੇਖਿਆ ਇਹ ਗੱਲ ਬੜੀ ਸੁਣਨ 'ਚ ਆਈ ਹੈ ਵੀ ਅਸੀਂ ਹੁਣੇ ਗੱਲ ਕਰਦੇ ਪਏ ਸੀ ਸੇਵਾਦਾਰ ਨਾਲ, ਕਹਿੰਦੇ ਵੀ ਜਦੋਂ ਪ੍ਰਸ਼ਾਦੇ ਤਿਆਰ ਕਰਦੇ ਨੇ ਜਾਂ ਸਬਜ਼ੀ ਤਿਆਰ ਕਰਦੇ ਨੇ, ਕਹਿੰਦੇ ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ ਜਾਂਦਾ ਵਾ ਤਾਂ ਜੋ ਕਿ ਜਿਹੜੇ ਪ੍ਰਸ਼ਾਦੇ ਨੇ, ਸਬਜ਼ੀ ਨੇ, ਅੰਮ੍ਰਿਤ ਬਣ ਕੇ ਆਉ ਆਉਣ, ਜਿਹੜਾ ਵੀ ਇਹਨੂੰ ਖਾਵੇ ਉਹਨੂੰ ਜਿਹੜਾ ਅੰਦਰ ਜਿਹੜੇ ਸਵਾਦ ਜਿਹੜੇ ਉਹ ਕਿਤੇ ਪਰਮਾਤਮਾ ਨਾਲ ਜੁੜਨ ਕਿਤੇ।
ਸਾਡੇ ਭਾਈ ਸਾਹਿਬ ਜੀ ਰੋਜ਼ਾਨਾ ਹੀ ਸਾਨੂੰ ਸਮਝਾਉਂਦੇ ਨੇ ਇਹ ਗੱਲ, ਜਦੋਂ ਇੱਥੇ ਆ ਕੇ ਅਸੀਸ ਦਿੰਦੇ ਨੇ, ਕਹਿੰਦੇ ਜੈਸਾ ਅੰਨ ਤੈਸਾ ਮਨ। ਭੈਣਾਂ ਨੂੰ ਵੀ ਪਿਆਰ ਨਾਲ ਬੇਨਤੀ ਕਰਦੇ ਨੇ, ਵੀਰਾਂ ਨੂੰ ਵੀ, ਕਿ ਜਦੋਂ ਪ੍ਰਸ਼ਾਦਾ ਬਣਾਉਣਾ ਸਤਿਨਾਮ ਵਾਹਿਗੁਰੂ ਜਾਪ ਕਰਨਾ, ਸਬਜ਼ੀ ਤਿਆਰ ਕਰਨੀ ਆ ਹੱਸਦਿਆਂ ਹੱਸਦਿਆਂ ਸਤਿਨਾਮ ਵਾਹਿਗੁਰੂ ਜਾਪ ਕਰਨਾ ਵਾ, ਕਿ ਤਾਂ ਕਿ ਜਿਹੜਾ ਇਹ ਪ੍ਰਸ਼ਾਦੇ ਨੂੰ ਛਕੇ ਨਾ ਉਹਦੇ ਅੰਦਰ ਆਨੰਦ ਖੇੜਾ ਬਣ ਜਾਵੇ। ਜੇ ਮਨ ਕਲਪਦਾ ਵੀ ਹੋਵੇ ਨਾ, ਪ੍ਰਸ਼ਾਦਾ ਛਕ ਕੇ ਅੰਦਰ ਖੇੜਾ ਬਣ ਜਾਵੇ। ਕਿਉਂ? ਜੈਸਾ ਅੰਨ ਤੈਸਾ ਮਨ।
ਤੇ ਅਸੀਂ ਦੇਖਿਆ ਖਾਸ ਕਰਕੇ ਭਾਈ ਸਾਹਿਬ ਨੇ ਟਿਫਨ ਬੜੇ ਸਪੈਸ਼ਲ ਲੈਂਦੇ ਨੇ। ਅਸੀਂ ਦੇਖਿਆ ਟਿਫਨ ਇਸ ਤਰ੍ਹਾਂ ਦੇ ਨੇ ਭਾਈ ਜਿੰਨਾ ਚਿਰ ਮਰਜ਼ੀ ਇਹਦੇ ਵਿੱਚ ਸਬਜ਼ੀ ਜਾਂ ਪ੍ਰਸ਼ਾਦੇ ਰਹਿੰਦੇ ਗਰਮ ਨੇ। ਅਸੀਂ ਦੇਖਿਆ ਵੀ ਖਾਸ ਕਰਕੇ ਬਹੁਤ ਵਧੀਆ ਟਿਫਨ ਨੇ, ਦੋ ਤਰ੍ਹਾਂ ਦੇ ਟਿਫਨ ਨੇ, ਇੱਕ ਵੱਡਾ ਟਿਫਨ, ਇੱਕ ਛੋਟਾ ਟਿਫਨ ਆ। ਸੌ ਤੋਂ ਦੋ ਸੌ ਦੇ ਕਰੀਬ ਜਿਹੜੇ ਟਿਫਨ ਇਹ ਸੇਵਾ ਕੀਤੀ ਜਾਂਦੀ ਆ। ਇਹ ਸਪੈਸ਼ਲ ਜਿਹੜੇ ਟਿਫਨ ਤਿਆਰ ਕਰਵਾਏ ਜਿਹੜੇ ਭਾਈ ਸਾਹਿਬ ਨੇ।
ਹਾਂਜੀ, ਇਹ ਨਾ ਭਾਈ ਸਾਹਿਬ ਜੀ ਕੰਪਨੀ ਦੇ ਟਿਫਨ ਲਿਆਂਦੇ ਗਏ ਆ, ਜਿਹਦੇ 'ਚ ਤਕਰੀਬਨ ਅੱਠ ਤੋਂ ਦਸ ਘੰਟੇ ਪ੍ਰਸ਼ਾਦਾ ਗਰਮ ਰਹਿੰਦਾ ਸਰਦੀਆਂ ਵਿੱਚ ਵੀ।
ਸਰਦੀਆਂ ਵਿੱਚ
ਤੇ ਇੱਕ ਦੇ ਆਮ ਟਿਫਨ ਨਹੀਂ ਹੈਗਾ ਜੀ, ਇੱਕ ਹੁੰਦਾ ਦੇਸੀ ਟਿਫਨ, ਇੱਕ ਕੁਆਲਿਟੀ ਦੇ ਕੰਪਨੀ ਦੇ ਟਿਫਨ। ਇਹ ਉਹ ਕੰਪਨੀ ਦੇ ਟਿਫਨ ਤਿਆਰ ਕੀਤੇ ਗਏ ਨੇ ਤਾਂ ਕਿ ਬਜ਼ੁਰਗਾਂ ਨੂੰ ਗਰਮ ਗਰਮ ਪ੍ਰਸ਼ਾਦਾ ਮਿਲ ਸਕੇ, ਤੇ ਉਹ ਪ੍ਰਸ਼ਾਦਾ ਛਕ ਕੇ ਅਸੀਸਾਂ ਦੇਣ, ਉਹ ਖੁਸ਼ ਹੋਣਗੇ ਤੇ ਪਰਮਾਤਮਾ ਖੁਸ਼ ਹੈ ਜੀ।
ਭਾਈ ਸਾਹਿਬ ਜੀ, ਲਾਸਟ ਸਵਾਲ ਮੇਰਾ ਜੀ, ਅ, ਕੀ ਅਪੀਲ ਕੀ ਕਰਨਾ ਚਾਹੋਗੇ? ਖਾਸ ਕਰਕੇ ਅਸੀਂ ਦੇਖਿਆ ਹਜੇ ਵੀ ਕਈ ਪਰਿਵਾਰ ਬੜੇ ਇਸ ਤਰ੍ਹਾਂ ਦੇ ਨੇ ਜਿਹੜੇ ਬਜ਼ੁਰਗ ਨੇ ਘਰਾਂ ਵਿੱਚ, ਜਿਨ੍ਹਾਂ ਤੱਕ ਟਿਫਨ ਸੇਵਾ ਨਹੀਂ ਪਹੁੰਚੀ ਹੈ, ਹਜੇ ਵੀ ਜਿਹੜੇ ਤੁਹਾਡੀ ਉਡੀਕ ਰਹੇ ਨੇ, ਜਿਹੜੇ ਕਿ ਤੁਹਾਡੇ ਟਿਫਨ ਉਡੀਕ ਰਹੇ ਨੇ, ਅ, ਕਿਸ ਤਰ੍ਹਾਂ ਤੁਹਾਡੇ ਨਾਲ ਰਾਬਤਾ ਕਰਨ? ਜੇਕਰ ਕਿਸੇ ਨੇ ਟਿਫਨ ਸੇਵਾ ਲਵਾਉਣੀ ਹੋਵੇ ਤੇ ਕਿਸ ਤਰ੍ਹਾਂ ਤੁਹਾਡੇ ਨਾਲ ਸੰਪਰਕ ਕਰਨਾ? ਕੋਈ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਗੱਲ।
ਹਾਂ, ਇਸ ਇਲਾਕੇ 'ਚ ਕਿਸੇ ਨੇ ਵੀ ਟਿਫਨ ਸੇਵਾ ਜੇ ਲਵਾਉਣੀ ਆ ਤੇ ਉਹ ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ, ਰਾਮਤੀਰਥ ਰੋਡ ਤੇ ਅੱਡਾ ਬੌਲੀ ਜੀ, ਇੱਥੇ ਆ ਕੇ ਸੰਪਰਕ ਕਰ ਲੈਣ। ਭਾਈ ਸਾਹਿਬ ਵੱਲੋਂ ਸਾਰੀ ਸੀ ਇੱਥੇ ਟੀਮ ਬੈਠੀ ਹੈ ਜੀ, ਸੇਵਾਦਾਰ ਬੈਠੇ ਨੇ, ਸੰਪਰਕ ਕਰਨ। ਬਾਕੀ ਮੈਂ ਦਾਸ ਸਾਰਿਆਂ ਨੂੰ ਬੇਨਤੀ ਕਰਾਂਗਾ, ਜਿੰਨੇ ਵੀ ਮੈਸੇਜ ਸੁਣਦੇ ਪਏ ਨੇ ਇਹ ਚੈਨਲ ਰਾਹੀਂ, ਬੇਨਤੀ ਹੈ ਕਿ ਆਪਣੇ ਬਜ਼ੁਰਗਾਂ ਦੀ ਸੇਵਾ ਨੂੰ ਪਹਿਲ 'ਤੇ ਰੱਖੋ ਜੀ। ਆਪਣੇ ਬਜ਼ੁਰਗ ਇੱਕ ਬਹੁਤ ਪਰਮਾਤਮਾ ਵੱਲੋਂ ਅਣਮੁੱਲੀ ਚੀਜ਼ ਹੈ। ਮਾਂ ਪਿਓ ਦੀ ਸੇਵਾ ਹੀ ਪਰਮਾਤਮਾ ਦੀ ਸੇਵਾ ਹੈ। ਮਾਂ ਪਿਓ ਦੀਆਂ ਖੁਸ਼ੀਆਂ ਹੀ ਪਰਮਾਤਮਾ ਦੀਆਂ ਖੁਸ਼ੀਆਂ ਨੇ। ਆਪਣੇ ਬਜ਼ੁਰਗਾਂ ਨੂੰ ਸੰਭਾਲੋ, ਪਰਮਾਤਮਾ ਵਾਹਿਗੁਰੂ ਤੁਹਾਨੂੰ ਸੰਭਾਲੇਗਾ। ਜੇ ਚਾਹੁੰਦੇ ਹੋ ਕੱਲ੍ਹ ਨੂੰ ਸਾਡੇ ਬੱਚੇ ਸਾਡੇ ਕਹਿਣੇ 'ਤੇ ਹੁਣ ਸਾਡੀ ਸੇਵਾ ਕਰਨ, ਸਭ ਤੋਂ ਪਹਿਲਾਂ ਫਿਰ ਇਹ ਕੰਮ ਕਰੋ, ਆਪਣੇ ਬਜ਼ੁਰਗਾਂ ਦੀ ਸੇਵਾ ਕਰੋ। ਆਪਣੇ ਬਜ਼ੁਰਗਾਂ ਨੂੰ ਕਦੀ ਵੀ ਧੋਖਾ ਦੇ ਕੇ ਵਿਦੇਸ਼ਾਂ 'ਚ ਜਾ ਕੇ ਆਪ ਸੈੱਟ ਹੋ ਗਏ ਆ ਨਾ, ਇੱਥੇ ਪੁੱਛੋ ਨਾ, ਬਾਤ ਨਾ ਪੁੱਛੋ ਉਹਨਾਂ ਨੂੰ। ਯਤਨ ਕਰੋ, ਜੇ ਤੁਸੀਂ ਪ੍ਰਦੇ ਪ੍ਰਦੇਸ਼ਾਂ 'ਚ ਜਾਣਾ ਵੀ ਹੈ, ਵਿਦੇਸ਼ ਵਿੱਚ ਜਾਣਾ ਵੀ ਹੈ, ਤੇ ਬਜ਼ੁਰਗਾਂ ਦੇ ਨਾਲ ਫੋਨ 'ਤੇ ਤੁਹਾਡਾ ਇਹ ਗੱਲਬਾਤ ਚੱਲਦੀ ਰਹੇ, ਉਹਨਾਂ ਨਾਲ ਲਿੰਕ ਤੁਹਾਡਾ ਬਣਿਆ ਰਹੇ। ਪਿੱਛੋਂ ਬਜ਼ੁਰਗ ਤੁਸੀਂ ਆਪ ਜਾ ਕੇ ਵਿਦੇਸ਼ਾਂ 'ਚ ਸੈੱਟ ਹੋ ਜਾਂਦੇ ਤੇ ਇੱਥੇ ਬਜ਼ੁਰਗਾਂ ਦਾ ਕੀ ਹਾਲ ਹੁੰਦਾ ਹੈ। ਨਹੀਂ, ਜੇ ਚਾਹੁੰਦੇ ਪਰਮਾਤਮਾ ਦੀ ਖੁਸ਼ੀ ਮਿਲ ਜਾਵੇ ਤੇ ਆਪਣੇ ਬਜ਼ੁਰਗਾਂ ਦੀ ਖੁਸ਼ੀ ਲਓ, ਬਜ਼ੁਰਗਾਂ ਦੀ ਸੇਵਾ ਕਰੋ। ਕਿਉਂ? ਬਜ਼ੁਰਗਾਂ ਦੀ ਸੇਵਾ ਹੀ ਪਰਮਾਤਮਾ ਦੀ ਸੇਵਾ ਹੈ, ਬਜ਼ੁਰਗਾਂ ਦੀ ਖੁਸ਼ੀ ਹੀ ਪਰਮਾਤਮਾ ਦੀ ਖੁਸ਼ੀ ਹੈ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਭਾਈ ਗੁਰਚਰਨ ਸਿੰਘ ਜੀ। ਤੁਸੀਂ ਦੇਖਿਆ ਬਹੁਤ ਸੋਹਣਾ ਸੁਨੇਹਾ ਦਿੱਤਾ ਵਾ, ਬਹੁਤ ਸੋਹਣਾ ਉਪਰਾਲਾ ਕਰ ਰਹੇ ਨੇ ਭਾਈ ਅਮਨਦੀਪ ਸਿੰਘ, ਜਿਹੜਾ ਕਿ ਬੀਬੀ ਕੌਲਾਵਾਈ ਵਾਲੇ। ਅਤੇ ਤੁਸੀਂ ਦੇਖਿਆ ਵੀ ਉਹਨਾਂ ਨੇ ਅੱਜ ਇੱਕ ਜਿਹੜੀ ਧੰਨ ਧੰਨ ਬਾਬਾ ਦੀਪ ਸਿੰਘ ਫ੍ਰੀ ਸੇਵਾ ਜਿਹੜੀ ਟਿਫਨ ਸੇਵਾ ਸ਼ੁਰੂ ਕੀਤੀ ਗਈ ਆ, ਦੋ ਸੌ ਦੇ ਕਰੀਬ ਜਿਹੜੇ ਪਰਿਵਾਰ ਨੇ ਇਸ ਚੀਜ਼ ਦਾ ਫਾਇਦਾ ਲੈ ਰਹੇ ਨੇ। ਹੁਣ ਸਾਡੀ ਵੀ ਸੰਗਤਾਂ ਨੂੰ ਅਪੀਲ ਹੈ ਭਾਈ, ਜੇਕਰ ਤੁਹਾਨੂੰ ਇਸ ਸੇਵਾ ਦੀ ਲੋੜ ਆ, ਤੁਹਾਨੂੰ ਟਿਫਨ ਚਾਹੀਦਾ ਤੇ ਭਾਈ ਸਾਹਿਬ ਨਾਲ ਰਾਬਤਾ ਕਰ ਲਿਓ। ਜਿਹੜਾ ਭਾਈ ਸਾਹਿਬ ਨੇ ਆਪਣਾ ਤੁਹਾਨੂੰ ਜਿਹੜਾ ਐਡਰੈਸ ਜਿਹੜਾ ਪਤਾ ਦੱਸ ਦਿੱਤਾ ਗਿਆ, ਰਾਮਤੀਰਥ ਰੋਡ ਅੱਡਾ ਪਿੰਡ ਬੌਲੀ ਦਾ ਜਿਹੜਾ ਦੱਸ ਦਿੱਤਾ ਗਿਆ ਵਾ। ਅਤੇ ਇੱਥੋਂ ਵੱਡਾ ਉਪਰਾਲਾ ਜਿਹੜਾ ਇੱਥੋਂ ਟਿਫਨ ਸੇਵਾ ਸ਼ੁਰੂ ਹੁੰਦੀ ਆ ਅਤੇ ਸੇਵਾਦਾਰ ਬੜੀ ਨੇਕ ਨੇ ਅਤੇ ਬੜੀ ਤਨਦੇਹੀ ਦੇ ਨਾਲ ਜਿਹੜੀ ਸੇਵਾ ਕਰਦੇ ਨੇ। ਤੁਸੀਂ ਦੇਖਿਆ ਬਜ਼ੁਰਗ ਜਿਹੜੇ ਨੇ ਬੜੀ ਬੇਸਬਰੀ ਨਾਲ ਜਿਹੜਾ ਇੰਤਜ਼ਾਰ ਕਰਦੇ ਨੇ ਵੀ ਸਾਡੇ ਵਾਸਤੇ ਭਾਈ ਅਮਨਦੀਪ ਸਿੰਘ ਹੋਣਾਂ ਨੇ ਟਿਫਨ ਸੇਵਾ ਭੇਜਣੀ ਆ। ਦੋ ਟਾਈਮ ਦਾ ਪ੍ਰਸ਼ਾਦਾ ਭੇਜਦੇ ਨੇ। ਵੱਡੇ ਟਿਫਨ ਦੇ ਵਿੱਚ ਬਾਰਾਂ ਪ੍ਰਸ਼ਾਦੇ ਹੁੰਦੇ ਨੇ ਤੇ ਦੋ ਸਬਜ਼ੀਆਂ ਹੁੰਦੀਆਂ ਨੇ ਖਾਣੇ ਵਿੱਚ। ਤੇ ਜੇਕਰ ਛੋਟੇ ਦੀ ਗੱਲ ਕਰੀਏ, ਅੱਠ ਪ੍ਰਸ਼ਾਦੇ ਹੁੰਦੇ ਨੇ ਤੇ ਜਿਹੜੀਆਂ ਦੋ ਸਬਜ਼ੀਆਂ ਉਹਨਾਂ ਵਿੱਚ ਹੁੰਦੀਆਂ ਨੇ। ਵੱਡਾ ਟਿਫਨ ਤੇ ਛੋਟਾ ਟਿਫਨ ਆ, ਜਿੰਨਾ ਕਿ ਦੋ ਵਕਤ ਦਾ ਜਿਹੜੀ ਪ੍ਰਸ਼ਾਦੇ ਰੋਟੀ ਜਿਹੜੀ ਆ ਬੜੇ ਆਰਾਮ ਨਾਲ ਮਿਲ ਜਾਂਦੀ ਆ। ਜਿੱਥੇ ਕਿ ਭਾਈ ਅਮਨਦੀਪ ਸਿੰਘ ਵਧੀਆ ਉਪਰਾਲਾ ਕਰ ਰਹੇ ਨੇ, ਉੱਥੇ ਹੀ ਜਿਹੜੀਆਂ ਅਸੀਸਾਂ ਵੀ ਬੜੀਆਂ ਵੱਡੀਆਂ ਲੈ ਰਹੇ ਨੇ। ਹਮੇਸ਼ਾ ਹੀ ਆਪਣੇ ਬਜ਼ੁ- ਬਜ਼ੁਰਗਾਂ ਦਾ ਜਿਹੜਾ ਧਿਆਨ ਰੱਖਦੇ ਨੇ ਅਤੇ ਇੱਕ ਸੁਨੇਹਾ ਦਿੰਦੇ ਨੇ ਵੀ ਭਾਈ ਆਪਣੇ ਮਾਂ ਪਿਓ ਦਾ ਜਿਹੜਾ ਉਹ ਧਿਆਨ ਰੱਖਿਆ ਕਰੋ, ਕਿਉਂਕਿ ਮਾਂ ਪਿਓ ਤੋਂ ਵੱਡਾ ਕੋਈ ਵੀ ਨਹੀਂ ਆ। ਆਪਣੇ ਬਜ਼ੁਰਗਾਂ ਦੀ ਜਿਹੜੀ ਆ ਸੇਵਾ ਜ਼ਰੂਰ ਕਰਿਆ ਕਰੋ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।